ਇਹ ਵਾਰਦਾਤ ਤੁਹਾਨੂੰ ਹੈਰਾਨ ਵੀ ਕਰੇਗੀ ਤੇ ਪਰੇਸ਼ਾਨ ਵੀ ਕਰੇਗੀ। ਇਹ ਵਾਰਦਾਤ ਵਾਪਰੀ ਹੈ ਮੋਗਾ ਦੇ ਪਿੰਡ ਖੋਸਾ ਰਣਧੀਰ ਸਿੰਘ ਵਾਲਾ ਦੇ ਵਿੱਚ। ਹੋਇਆ ਕੀ ਕਿ ਹਵਸ ਦੇ ਵਿੱਚ ਅੰਨ੍ਹੀ ਹੋਈ ਇੱਕ ਨੂੰਹ ਨੇ ਇੱਕ ਆਪਣੇ ਪੁੱਤਾਂ ਦੀ ਉਮਰ ਦੇ ਮੁੰਡੇ ਨਾਲ, ਜਿਹੜਾ ਕਿ ਰਿਸ਼ਤੇ 'ਚ ਭਤੀਜਾ ਲੱਗਦਾ ਉਹਦਾ, ਉਹਦੇ ਨਾਲ ਮਿਲ ਕੇ ਤੇ ਆਪਣੀ ਸੱਸ ਦਾ ਕਤਲ ਕਰ ਦਿੱਤਾ, ਉਹਨੂੰ ਗੱਡੀ ਚਾੜ੍ਹ ਦਿੱਤਾ। ਕਹਾਣੀ ਕੀ ਹੋਈ ਕਿ ਇਸ ਪਿੰਡ ਦੀ ਇਹ ਜਿਹੜੀ ਨੂੰਹ ਹੈ, ਇਹਦਾ ਘਰ ਵਾਲਾ ਜਿਹੜਾ ਹੈ ਉਹ ਵਿਦੇਸ਼ ਗਿਆ ਹੋਇਆ ਕਮਾਈ ਕਰਨ ਦੇ ਲਈ, ਕਮਾਉਣ ਦੇ ਲਈ, ਤੇ ਇਹ ਜਿਹੜੀ ਨੂੰਹ ਹੈ ਆਪਣੇ ਸੱਸ ਸਹੁਰੇ ਦੇ ਨਾਲ ਘਰ 'ਚ ਰਹਿੰਦੀ ਸੀ ਔਰ ਉੱਥੇ ਹੀ ਇਸ ਦੇ ਸਬੰਧ ਬਣ ਗਏ ਇੱਕ ਛੋਟੀ ਉਮਰ ਦੇ ਇਹਦੇ ਭਤੀਜਾ ਲੱਗਦਾ ਰਿਸ਼ਤੇ ਦੇ ਵਿੱਚ, ਉਹਦੇ ਨਾਲ ਰਿਲੇਸ਼ਨ ਬਣ ਗਏ। ਉਸ ਤੋਂ ਬਾਅਦ ਇਹਦੀ ਜਿਹੜੀ ਸੱਸ ਹੈ ਉਸ ਨੂੰ ਸ਼ੱਕ ਪੈਣਾ ਸ਼ੁਰੂ ਹੋ ਗਿਆ ਤੇ ਇਸ ਦੀ ਸੱਸ ਨੇ ਇਹਨਾਂ ਨੂੰ ਰੋਕਣਾ ਸ਼ੁਰੂ ਕੀਤਾ। ਸੱਸ ਦਾ ਸ਼ੱਕ ਹੌਲੀ-ਹੌਲੀ ਯਕੀਨ 'ਚ ਬਦਲਣਾ ਸ਼ੁਰੂ ਹੋਇਆ, ਜਦੋਂ ਉਸਨੇ ਘਰ ਦੇ ਵਿੱਚ ਹੀ ਕਈ ਤਰ੍ਹਾਂ ਦੀਆਂ ਗਲਤ ਚੀਜ਼ਾਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਨੋਟ ਕਰਨੀਆਂ ਸ਼ੁਰੂ ਕੀਤੀਆਂ। ਆਖਰ ਇਹਨਾਂ ਨੂੰ ਸੱਸ ਨੇ ਗਲਤ ਹਾਲਤ ਦੇ ਵਿੱਚ ਐਸਾ ਵੇਖਿਆ ਕਿ ਇਹਨਾਂ ਨੂੰ ਲੱਗਾ ਵੀ ਹੁਣ ਇਸ ਬੇਬੇ ਨੂੰ ਖਤਮ ਕਰ ਦੇਣਾ ਹੀ ਠੀਕ ਹੈ। ਔਰ ਇਹਨਾਂ ਨੇ ਇਸ ਬੇਬੇ ਮਹਿੰਦਰ ਕੌਰ ਨੂੰ, ਇਹਦੀ ਸੱਸ ਦਾ ਨਾਮ ਬੇਬੇ ਮਹਿੰਦਰ ਕੌਰ ਹੈ, ਉਸ ਨੂੰ ਖਤਮ ਕਰ ਦਿੱਤਾ, ਮਾਰ ਦਿੱਤਾ। ਆਪਦੇ ਜਣੇ ਇਹ ਦੋਨੋਂ ਇਹ ਸੋਚਦੇ ਹੋਣਗੇ ਕਿ ਅਸੀਂ ਬੜੀ ਹੁਸ਼ਿਆਰੀ ਦੇ ਨਾਲ ਕੰਮ ਕੀਤਾ ਹੈ, ਸਾਡੀ ਵਾਰਦਾਤ ਫੜੀ ਨਹੀਂ ਜਾਣੀ, ਕਿਉਂਕਿ ਇਹਨਾਂ ਨੇ ਵਾਰਦਾਤ ਕੀਤੀ ਐਦਾਂ ਕਿ ਉਹਨੂੰ ਦਾਤਰਾਂ ਨਾਲ ਮਾਰਿਆ, ਬੇਰਹਿਮੀ ਨਾਲ ਮਾਰਿਆ ਤੇ ਮਾਰ ਕੇ ਫਿਰ ਇਹ ਗੱਲ ਫੈਲਾਈ ਕਿ ਕੁਝ ਲੋਕ ਆਏ ਸੀ ਬਾਹਰੋਂ ਤੇ ਉਹਨਾਂ ਨੇ ਇਹ ਕੰਮ ਕਰ ਦਿੱਤਾ ਹੈ। ਪਰ ਇਹਨਾਂ ਦੀ ਇਹ ਪੂਰੀ ਵਾਰਦਾਤ ਪਕੜੀ ਗਈ। ਹੁਣ ਇਹ ਪੁਲਿਸ ਹਿਰਾਸਤ 'ਚ ਨੇ। ਇਹਨਾਂ ਨੇ ਉਸ ਬੇਬੇ ਦੀ ਬਾਕੀ ਰਹਿੰਦੀ ਜ਼ਿੰਦਗੀ ਵੀ ਖਤਮ ਕਰ ਦਿੱਤੀ ਤੇ ਆਪਣੀ ਜ਼ਿੰਦਗੀ ਹੁਣ ਇਹਨਾਂ ਦੀ ਜੇਲ੍ਹ 'ਚ ਬੀਤੇਗੀ। ਬਰਬਾਦ ਉਹਨੂੰ ਵੀ ਕਰ ਦਿੱਤਾ, ਬਰਬਾਦ ਇਹ ਦੋਨੇ ਵੀ ਹੋ ਗਏ। ਹੁਣ ਇਹ ਕਹਿੰਦੇ ਹੋਣਗੇ ਕਿ ਅਸੀਂ ਤਾਂ ਸ਼ਾਇਦ ਪਿਆਰ ਕਰਦੇ ਸੀ, ਮੁਹੱਬਤ ਕਰਦੇ ਸੀ, ਇਸ਼ਕ ਕਰਦੇ ਸੀ ਤੇ ਸਾਡੇ ਪਿਆਰ, ਮੁਹੱਬਤ, ਇਸ਼ਕ ਦੇ ਕਿੱਸੇ ਦੇ ਵਿੱਚ ਅਸੀਂ ਇਹ ਬੜਾ ਬਹਾਦਰੀ ਭਰਿਆ ਕਾਰਨਾਮਾ ਕੀਤਾ ਹੈ। ਇੱਥੇ ਮੈਂ ਸਾਫ਼ ਕਹਿਣਾ ਚਾਹੁੰਦਾ, ਇਸ਼ਕ, ਪਿਆਰ, ਮੁਹੱਬਤ ਤੇ ਨਜਾਇਜ਼ ਸਬੰਧ, ਇਹਨਾਂ ਦੇ ਵਿੱਚ ਲਾਜ਼ਮੀ ਫਰਕ ਹੁੰਦਾ। ਜੇ ਕੋਈ ਦਾਅਵਾ ਵੀ ਕਰਦਾ ਹੈ ਕਿ ਉਹਨਾਂ ਦਾ ਪਿਆਰ ਹੈ, ਮੁਹੱਬਤ ਹੈ, ਇਸ਼ਕ ਹੈ, ਤਾਂ ਜਿਹੜੇ ਇਸ਼ਕ, ਪਿਆਰ, ਮੁਹੱਬਤ ਵਾਲੇ ਦਿਮਾਗ ਹੁੰਦੇ ਨੇ, ਉਹ ਕਦੇ ਵੀ ਕਤਲੋ ਗਾਰਤਾਂ ਤੇ ਮਾਰ ਧਾੜ ਨਹੀਂ ਕਰ ਸਕਦੇ ਹੁੰਦੇ।
ਸੱਚੇ ਪਿਆਰ ਤੇ ਇਸ਼ਕਾਂ ਵਾਲੇ ਦਿਮਾਗ ਜਿਹੜੇ ਨੇ ਨਾ, ਉਹ ਬਹੁਤ ਕੋਮਲ ਹੁੰਦੇ ਨੇ, ਬਹੁਤ ਸੂਖਮ ਹੁੰਦੇ ਨੇ। ਉਹ ਆਪਣੀਆਂ ਕੁਰਬਾਨੀਆਂ ਤਾਂ ਲੱਖ ਹਜ਼ਾਰ ਕਰ ਸਕਦੇ ਨੇ, ਪਰ ਉਹ ਕਿਸੇ ਦੂਜੇ ਦਾ ਕਤਲ ਕਰਨਾ, ਦੂਜੇ ਨੂੰ ਮਾਰ ਦੇਣਾ, ਇੱਥੋਂ ਤੱਕ ਨਹੀਂ ਜਾ ਸਕਦੇ ਹੁੰਦੇ। ਸੋ ਇਹਨਾਂ ਨੇ ਜਿਹੜੀ ਇਹ ਵਾਰਦਾਤ ਕੀਤੀ ਹੈ, ਇਸ ਤਰ੍ਹਾਂ ਦੀਆਂ ਵਾਰਦਾਤਾਂ ਰੋਜ਼ਾਨਾ ਸਾਡੇ ਸਮਾਜ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਦੀਆਂ ਨੇ, ਲਗਾਤਾਰ ਅਸੀਂ ਸੁਣਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਲਗਭਗ 15 ਤੋਂ ਵੱਧ ਵਾਰਦਾਤਾਂ ਇਦਾਂ ਦੀਆਂ ਪੰਜਾਬ 'ਚ ਹੋਈਆਂ ਨੇ, ਜਿਹੜੀਆਂ ਜਾਂ ਤਾਂ ਪਤੀ ਨੇ ਆਪਣੇ ਨਜਾਇਜ਼ ਸਬੰਧਾਂ ਦੇ ਵਿੱਚ ਆਪਣੀ ਪਤਨੀ ਨੂੰ ਕਤਲ ਕਰ ਦਿੱਤਾ ਤੇ ਜਾਂ ਪਤਨੀਆਂ ਨੇ ਆਪਣੇ ਪਤੀ ਨੂੰ ਕਤਲ ਕਰ ਦਿੱਤਾ। ਇੱਥੋਂ ਤੱਕ ਤੁਸੀਂ ਖਬਰਾਂ ਸੁਣੀਆਂ ਪਿਛਲੇ ਦਿਨਾਂ 'ਚ ਕਿ ਜਿਵੇਂ ਇੱਕ ਪਤਨੀ, ਉਸ ਨੇ ਬਰਨਾਲਾ ਮੋਗਾ ਰੋਡ ਦੇ ਉੱਪਰ ਆਪਣੇ ਪਤੀ ਨੂੰ ਜਿੰਦਾ ਕਾਰ ਦੇ ਵਿੱਚ ਅੱਗ ਲਾ ਕੇ ਪੂਰੀ ਕਾਰ ਹੀ ਸਾੜ ਦਿੱਤੀ ਸੀ ਤੇ ਇੰਜ ਬਣਾਤਾ ਸੀ ਕਿ ਆਪਣੇ ਆਪ ਕਾਰ ਨੂੰ ਅੱਗ ਲੱਗ ਗਈ ਤੇ ਬੰਦਾ ਵਿੱਚ ਸੜ ਗਿਆ। ਤੇ ਸਾੜਿਆ ਪਤਨੀ ਨੇ ਸੀ, ਕਿਉਂਕਿ ਉਹਦੇ ਕਿਸੇ ਵਿਅਕਤੀ ਦੇ ਨਾਲ ਸੰਬੰਧ ਸੀ ਤੇ ਪਤੀ ਰੋਕਦਾ ਸੀ ਤੇ ਉਹਨਾਂ ਨੇ ਪਤੀ ਦਾ ਨਾਮੋ ਨਿਸ਼ਾਨ ਹੀ ਮਿਟਾਤਾ, ਪਰ ਫੜੇ ਗਏ। ਇਸੇ ਤਰ੍ਹਾਂ ਦੀਆਂ ਹੋਰ ਵਾਰਦਾਤਾਂ ਦੇ ਵਿੱਚ ਇੱਕ ਫੌਜੀ ਸੀ, ਪਿਛਲੇ ਦਿਨੀ ਜਦੋਂ ਉਹ ਛੁੱਟੀ ਆਉਂਦਾ ਹੈ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਮੇਰੀ ਘਰਵਾਲੀ ਦੇ ਕਿਤੇ ਹੋਰ ਰਿਲੇਸ਼ਨ ਬਣ ਗਏ ਨੇ। ਜਦੋਂ ਉਹ ਰੋਕਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਫੌਜੀ ਨੂੰ ਹੀ ਰੋਟੀ ਦੇ ਵਿੱਚ, ਸਬਜ਼ੀ ਦੇ ਵਿੱਚ ਜ਼ਹਿਰ ਮਿਲਾ ਕੇ ਦੇ ਦਿੱਤਾ ਜਾਂਦਾ ਹੈ। ਇਹ ਵੀ ਪੰਜਾਬ ਦੀ ਘਟਨਾ। ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਜ਼ਾਨਾ ਵਾਪਰਦੀਆਂ ਨੇ। ਮੈਨੂੰ ਲੱਗਦਾ ਹੈ ਕਿ ਜਦ ਆਪਾਂ ਇਹਦੀ ਜੜ ਫਰੋਲਦੇ ਹਾਂ ਤਾਂ ਪੂਰੇ ਰਾਜਨੀਤਿਕ ਤੇ ਸਮਾਜਿਕ ਪ੍ਰਬੰਧ ਦੇ ਤਾਣੇ ਬਾਣੇ ਦੇ ਵਿੱਚ ਹੀ ਇਹਦੀ ਜੜ ਪਈ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜਿੱਥੇ ਕੋਈ ਵਿਅਕਤੀ ਜਿਉਣਾ ਚਾਹੁੰਦਾ ਹੈ, ਸਾਡੇ ਸਮਾਜ ਦੇ ਵਿੱਚ ਉਹਨੂੰ ਉੱਥੇ ਜ਼ਿੰਦਗੀ ਜਿਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਦੂਜੇ ਨੰਬਰ ਤੇ ਸਾਡੇ ਲੋਕਾਂ ਦੀ ਸਮਝ ਤੇ ਅਕਲ ਤੇ ਮਾਨਸਿਕਤਾ ਇਸ ਤਰ੍ਹਾਂ ਦੀ ਸਮਝ ਨਾਲ ਨਹੀਂ ਬਣਾਈ ਜਾਂਦੀ ਜਿਹਦੇ ਵਿੱਚੋਂ ਉਹ ਸਮਝ ਸਕਣ ਵੀ ਪਿਆਰ ਮੁਹੱਬਤ ਕੀ ਹੈ ਜਾਂ ਰਿਸ਼ਤਿਆਂ ਦੀ ਪਕਿਆਈ ਕੀ ਹੈ, ਰਿਸ਼ਤੇ ਨਾਤੇ ਕੀ ਹੁੰਦੇ ਨੇ ਔਰ ਪਿਆਰ ਮੁਹੱਬਤ ਕਿੰਨਾ ਪਾਕ ਜਜ਼ਬਾ ਹੈ, ਇਹ ਕਿੱਥੇ ਕਿਵੇਂ ਹੋ ਸਕਦਾ ਹੈ ਔਰ ਇਹਦੇ ਵਿੱਚ ਕਤਲੋ ਗਾਰਤ, ਮਾਰ ਧਾੜ, ਇਹਨਾਂ ਚੀਜ਼ਾਂ ਦੀ ਕੋਈ ਥਾਂ ਨਹੀਂ ਹੁੰਦੀ। ਸਮਝ ਦੀ ਘਾਟ ਪੂਰੇ ਸਿਸਟਮ ਨੇ ਤੇ ਸਾਡੇ ਸਮਾਜ ਨੇ ਰੱਖੀ ਹੋਈ ਹੈ। ਇਸ ਕਰਕੇ ਅਜਿਹੀਆਂ ਘਟਨਾਵਾਂ ਵਾਰ-ਵਾਰ ਵਾਪਰਦੀਆਂ ਨੇ, ਜਿਹੜੀਆਂ ਚਿੰਤਾ ਤੇ ਚਿੰਤਨ ਦੋਹਾਂ ਦੀ ਮੰਗ ਕਰਦੀਆਂ ਨੇ। ਸੋ ਇਹ ਜਿਹੜੀ ਘਟਨਾ ਮੋਗਾ ਦੇ ਪਿੰਡ ਖੋਸਾ ਰਣਧੀਰ ਦੇ ਵਿੱਚ ਵਾਪਰੀ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੁਬਾਰਾ ਫਿਰ ਮੈਂ ਦੱਸ ਦਿਆਂ, ਘਟਨਾ ਵਾਪਰੀ ਹੈ ਮੋਗਾ ਦੇ ਪਿੰਡ ਖੋਸਾ ਰਣਧੀਰ ਦੇ ਵਿੱਚ। ਇੱਕ ਨੂੰਹ ਜਿਹੜੀ ਵਿਆਹ ਕੇ ਲਿਆਂਦੀ ਹੋਈ ਸੀ, ਉਹਦਾ ਘਰ ਵਾਲਾ ਬਾਹਰ ਵਿਦੇਸ਼ ਕਮਾਈ ਕਰਨ ਚਲਾ ਜਾਂਦਾ ਹੈ ਔਰ ਉਹ ਘਰ ਦੇ ਵਿੱਚ ਜਦੋਂ ਰਹਿ ਜਾਂਦੀ ਹੈ ਤਾਂ ਉਹਦੇ ਸਬੰਧ, ਉਹਦੇ ਰਿਲੇਸ਼ਨ ਗੁਆਂਢ 'ਚ ਰਹਿੰਦੇ ਰਿਸ਼ਤੇ 'ਚ ਲੱਗਦੇ ਭਤੀਜੇ ਨਾਲ ਬਣ ਜਾਂਦੇ ਨੇ ਔਰ ਉਹਦੀ ਸੱਸ ਨੂੰ ਇਹ ਸਾਰੇ ਕੁਝ ਦਾ ਪਤਾ ਲੱਗ ਜਾਂਦਾ ਹੈ। ਉਹ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਉਹ ਰੁਕਦੇ ਨਹੀਂ, ਉਹ ਵੱਧਦੇ ਜਾਂਦੇ ਨੇ। ਸੱਸ ਉਹਨਾਂ ਨੂੰ ਕਈ ਵਾਰ ਇਤਰਾਜ਼ਯੋਗ ਹਾਲਤਾਂ ਦੇ ਵਿੱਚ ਦੇਖਦੀ ਹੈ। ਆਖਰ ਉਹ ਫਿਰ ਆਪਣੀ ਸੱਸ ਨੂੰ ਆਪਣੇ ਰਸਤੇ ਚੋਂ ਪਾਸੇ ਕਰਨ ਦੇ ਲਈ ਸੱਸ ਨੂੰ ਮਾਰਨ ਦਾ ਫੈਸਲਾ ਕਰਦੇ ਨੇ ਤੇ ਫਿਰ ਉਹਦਾ ਕਤਲ ਕਰ ਦਿੰਦੇ ਨੇ। ਕਤਲ ਵੀ ਇੰਨੀ ਦਰਿੰਦਗੀ ਨਾਲ ਕੀਤਾ ਜਾਂਦਾ ਹੈ, ਜਿਸ ਨੂੰ ਸੁਣ ਕੇ, ਵੇਖ ਕੇ ਬੰਦੇ ਦੀ ਚੀਕ ਨਿਕਲ ਜਾਂਦੀ ਹੈ। ਉਹਨੂੰ ਦਾਤਰਾਂ ਦੇ ਨਾਲ ਵੱਢਦੇ ਨੇ ਤੇ ਫਿਰ ਜਿਵੇਂ ਕਿਸੇ ਹੋਰ ਨੇ ਘਰ 'ਚ ਵੜ ਕੇ ਮਾਰ ਦਿੱਤਾ ਹੈ, ਇੰਜ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਸਾਰਾ ਮਾਮਲਾ ਸਾਹਮਣੇ ਆ ਜਾਂਦਾ ਹੈ, ਭੇਤ ਖੁੱਲ੍ਹ ਜਾਂਦਾ ਹੈ ਔਰ ਮਾਮਲਾ ਨਜਾਇਜ਼ ਸਬੰਧਾਂ ਦਾ ਨਿਕਲਦਾ ਹੈ। ਤਾਂ ਇਹੋ ਜਿਹੀਆਂ ਘਟਨਾਵਾਂ ਸੋਚਣ ਦੀ ਮੰਗ ਕਰਦੀਆਂ ਨੇ ਕਿ ਸਾਡਾ ਸਮਾਜ ਕਿਸ ਕਦਰ ਨਿਘਾਰ ਵੱਲ ਜਾ ਰਿਹਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach। ਬਹੁਤ ਮਿਹਰਬਾਨੀ, ਸ਼ੁਕਰੀਆ।